ਦੁਕਾਨਦਾਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ, ਪਿਸ-ਤੌਲ ਦੀ ਨੋਕ ਤੇ ਇਸ ਦੁਕਾਨ ਤੋਂ ਲੁੱਟ ਖੋਹ ਕੀਤੀ ਗਈ। ਆ ਰਿਹਾ ਪਰਿਵਾਰ ਵੱਲੋਂ ਕਿ ਇੱਥੇ ਤਿੰਨ ਵਿਅਕਤੀ ਆਉਂਦੇ ਨੇ ਜਿਨ੍ਹਾਂ ਦਾ ਮੂੰਹ ਬੱਧਾ ਹੋਇਆ ਸੀ ਤੇ ਪਿਸ-ਤੌਲ ਦਿਖਾ ਕੇ ਇਹ ਕਹਿੰਦੇ ਨੇ ਕਿ ਕੱਢ ਦੇ ਤੇਰੇ ਕੋਲੇ ਜਿਹੜਾ ਕੁਝ ਹੈਗਾ। ਪੁਲਿਸ ਦਾ ਬਿਲਕੁਲ ਵੀ ਡਰ ਨਹੀਂ, ਕੋਈ ਖੌਫ ਨਹੀਂ, ਸ਼ਰੇਆਮ ਚੋਰ ਘੁੰਮਦੇ ਆ, ਬਸ ਲੁੱਟ ਖੋਹ ਕਰਦੇ ਆ ਤੇ ਭੱਜ ਜਾਂਦੇ ਆ।
ਉਹਨੇ ਮੈਨੂੰ ਧੱਕਾ ਮਾਰਿਆ ਜੀ।
ਅੱਛਾ, ਡਿੱਗ ਪਏ।
ਧੱਕਾ ਮਾਰਿਆ, ਮੈਂ ਡਿੱਗ ਪਿਆ। ਉਹਨੇ ਮੈਨੂੰ ਦਬੋਚ ਲਿਆ, ਦੂਜੇ ਮੁੰਡੇ ਨੇ ਗੱਲੇ ਤੋਂ ਪੈਸੇ ਕੱਢੇ ਤੇ ਉਹ ਭੱਜ ਗਏ।
ਹੂੰ ਹਾਂ ਦੱਸੋ ਜੀ। ਠੀਕ।
11:50 ਦਾ ਟਾਈਮ ਸੀਗਾ ਜੀ।
ਹੂੰ
ਤਿੰਨ ਜਣੇ ਮੂੰਹ ਬੰਨੇ ਪਏ ਸੀ ਉਹਨਾਂ ਦੇ ਜੀ, ਪੀਲੇ ਪਟਕੇ ਨਾਲ ਮੂੰਹ ਬੰਨਿਆ ਸੀ ਮੁੰਡਾ।
ਹੂੰ
ਦੋ ਮੁੰਡੇ ਅੰਦਰ ਆ, ਇੱਕ ਮੁੰਡਾ ਅੰਦਰ ਆ, ਦੋ ਬਾਹਰ। ਉਹਨਾਂ ਨੇ ਜੀ ਮੈਨੂੰ ਰਿਵਾਲਵਰ ਦਿਖਾਈ ਤੇ ਜੋ ਕੁਝ ਕਹਿੰਦੇ ਆ ਕੱਢ ਦੇ।
ਜੀ। ਅੱਛਾ। ਹੂੰ
ਮੈਂ ਭੱਜਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੈਨੂੰ ਧੱਕਾ ਮਾਰਿਆ ਤੇ ਥੱਲੇ ਚੜ੍ਹਦਾ।
ਹੂੰ
ਪਹਿਲਾਂ ਵਾਲੇ ਚੋਰਾਂ ਦਾ ਕੋਈ ਪਤਾ ਨਹੀਂ ਲੱਗਿਆ ਜੀ, ਹਾਲੇ ਤੱਕ ਕੋਈ ਸੁਰਾਖ ਨਹੀਂ ਮਿਲਿਆ ਜੀ।
ਠੀਕ ਹੈ ਜੀ।
ਇਹ ਸਾਡੀ ਕਾਰਵਾਈ ਕੀਤੀ ਆ, ਗਾਹਾਂ ਇਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ ਇਹ ਬਾਅਦ ਦੀ ਗੱਲ ਹੈ ਜੀ।
ਹੂੰ ਜੀ।
ਉਹਨੇ ਪਹਿਲਾਂ ਕਹਿੰਦਾ ਮੇਰਾ ਸਮਾਨ ਲਿਖੋ ਜੀ। ਮੈਂ ਕੀ ਸਮਾਨ ਲਿਖਾਂ?
ਅੱਛਾ। ਹੂੰ
ਫਿਰ ਕਹਿੰਦਾ ਜੋ ਕੁਛ ਹੈਗਾ ਕੱਢ ਦੇ ਬਾ।
ਅੱਛਾ। ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਸਮੇਂ ਮੈਂ JAITO ਮੰਡੀ ਵਿਖੇ ਖੜਾ, ਜਿੱਥੇ ਇੱਕ ਫਿਰ ਦੁਕਾਨਦਾਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ, ਪਿਸ-ਤੌਲ ਦੀ ਨੋਕ ਤੇ ਇਸ ਦੁਕਾਨ ਤੋਂ ਲੁੱਟ ਖੋਹ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਦੁਕਾਨ ਹੈ ਇਹ ਕਰਿਆਨੇ ਦੀ ਦੁਕਾਨ ਹੈ। ਤਕਰੀਬਨ 12 ਵਜੇ ਦਾ ਲਗਭਗ ਸਮਾਂ ਦੱਸਿਆ ਜਾ ਰਿਹਾ ਪਰਿਵਾਰ ਵੱਲੋਂ ਕਿ ਇੱਥੇ ਤਿੰਨ ਵਿਅਕਤੀ ਆਉਂਦੇ ਨੇ ਜਿਨ੍ਹਾਂ ਦਾ ਮੂੰਹ ਬੱਧਾ ਹੋਇਆ ਸੀ ਤੇ ਪਿਸ-ਤੌਲ ਦਿਖਾ ਕੇ ਇਹ ਕਹਿੰਦੇ ਨੇ ਕਿ ਕੱਢ ਦੇ ਤੇਰੇ ਕੋਲੇ ਜਿਹੜਾ ਕੁਝ ਹੈਗਾ। ਤੇ ਇੱਕੋ ਪਰਿਵਾਰ ਇੱਥੇ ਜਿਹੜਾ ਦੁਕਾਨ ਤੇ ਇੱਕੋ ਬੰਦਾ ਹੁੰਦਾ ਜਿਹੜਾ ਉਹਨਾਂ ਨੂੰ ਵੇਖ ਕੇ ਡਰ ਜਾਂਦਾ, ਭੱਜਣ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਦਬੋਚਿਆ ਜਾਂਦਾ, ਉਹਨਾਂ ਦੀ ਸੱਟ ਵੀ ਲੱਗੀ ਹੋਈ ਆ। ਉਹਨਾਂ ਨਾਲ ਗੱਲਬਾਤ ਕਰਦੇ ਕਿ ਘਟਨਾ ਕਿਵੇਂ ਹੋਈ ਆ, ਕੀ ਪੁਲਿਸ ਨੇ ਅੱਗੇ ਕਾਰਵਾਈ ਕੀਤੀ ਆ ਜਾਂ ਅੱਗੇ ਕੀ ਇਹਨਾਂ ਨੂੰ ਲੱਗਦਾ, ਕਿਉਂਕਿ ਮੰਡੀ ਦੇ ਵਿੱਚ ਤਕਰੀਬਨ ਇਹ ਤੀਜੀ ਚੌਥੀ ਘਟਨਾ ਹੋ ਚੁੱਕੀ ਹੈ ਜਿਹੜੇ ਇਹਨਾਂ ਚੋਰਾਂ ਨੇ ਪਿਸ-ਤੌਲ ਦੀ ਨੋਕ ਤੇ ਦੁਕਾਨਦਾਰਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ, ਉਹ ਵੀ ਦਿਨ ਦਿਹਾੜੇ। ਪੁਲਿਸ ਦਾ ਬਿਲਕੁਲ ਵੀ ਡਰ ਨਹੀਂ, ਕੋਈ ਖੌਫ ਨਹੀਂ, ਸ਼ਰੇਆਮ ਚੋਰ ਘੁੰਮਦੇ ਆ, ਬਸ ਲੁੱਟ ਖੋਹ ਕਰਦੇ ਆ ਤੇ ਭੱਜ ਜਾਂਦੇ ਆ। ਅੰਕਲ ਜੀ, ਤੁਸੀਂ ਸੀ ਦੁਕਾਨ ਤੇ ਉਦੋਂ?
ਹਾਂਜੀ, ਮੈਂ ਸੀਗਾ ਜੀ ਦੁਕਾਨ 'ਤੇ ਜੀ।
ਕਿੰਨੇ ਜਣੇ ਸੀਗੇ ਉਹ?
ਤਿੰਨ ਜਣੇ ਸੀ ਜੀ।
ਤਿੰਨ ਜਣੇ ਆਏ ਸੀਗੇ। ਕਿੱਦਾਂ ਦਾ ਹੁਲੀਆ ਸੀ, ਕਿੰਨੇ ਦਾ ਟਾਈਮ ਸੀ, ਉਹ ਪੂਰੀ ਘਟਨਾ ਦੱਸੋ ਜੀ।
11:50 ਦਾ ਟਾਈਮ ਸੀਗਾ ਜੀ।
ਹੂੰ
ਤਿੰਨ ਜਣੇ ਮੂੰਹ ਬੰਨੇ ਪਏ ਸੀ ਉਹਨਾਂ ਦੇ ਜੀ, ਪੀਲੇ ਪਟਕੇ ਨਾਲ ਮੂੰਹ ਬੰਨਿਆ ਸੀ ਮੁੰਡਾ।
ਹੂੰ
ਦੋ ਮੁੰਡੇ ਅੰਦਰ ਆ, ਇੱਕ ਮੁੰਡਾ ਅੰਦਰ ਆ, ਦੋ ਬਾਹਰ ਕੱਢ ਗਏ।
ਜੀ। ਕੋਲੇ ਵੀ ਸੀਗਾ ਕੁਛ ਉਹਨਾਂ ਕੋਈ ਹਥਿਆਰ?
ਤੇ ਉਹਨਾਂ ਨੇ ਜੀ ਮੈਨੂੰ ਰਿਵਾਲਵਰ ਦਿਖਾਈ ਤੇ ਜੋ ਕੁਝ ਕਹਿੰਦੇ ਆ ਕੱਢ ਦੇ।
ਅੱਛਾ। ਹੂੰ
ਮੈਂ ਭੱਜਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੈਨੂੰ ਧੱਕਾ ਮਾਰਿਆ ਤੇ ਥੱਲੇ ਚੜ੍ਹਦਾ।
ਹੂੰ ਅੱਛਾ, ਤਾਂ ਤੁਸੀਂ ਡਿੱਗੇ ਵੀ ਹੋ, ਤੁਹਾਡੇ ਸੱਟ ਵੱਜੀ ਆ, ਮਾੜੀ ਦਿਖਾਇਓ ਇਹ ਸੱਟ ਕਿਵੇਂ ਲੱਗੀ ਸੀ?
ਤੇ
ਉਹਨਾਂ ਨੇ ਹੱਥਾਂ ਮੁੱਕੀ ਹੋਈ ਸੀ ਜਾਂ ਕਿਵੇਂ ਕੋਈ?
ਹਾਂਜੀ, ਬਸ ਉਹਨਾਂ ਨੇ ਮੈਨੂੰ ਧੱਕਾ ਮਾਰਿਆ ਜੀ।
ਅੱਛਾ, ਡਿੱਗ ਪਏ।
ਧੱਕਾ ਮਾਰਿਆ, ਮੈਂ ਡਿੱਗ ਪਿਆ। ਉਹਨੇ ਮੈਨੂੰ ਦਬੋਚ ਲਿਆ, ਦੂਜੇ ਮੁੰਡੇ ਨੇ ਗੱਲੇ ਤੋਂ ਪੈਸੇ ਕੱਢੇ ਤੇ ਉਹ ਭੱਜ ਗਏ।
ਹੂੰ ਠੀਕ ਹੈ। ਇਹ ਜਿਹੜੀ ਮਤਲਬ ਤੁਹਾਡੇ ਸੱਟ ਆ ਉਹਨਾਂ ਦੇ ਸਿੱਟਣ ਨਾਲ ਲੱਗੀ ਆ।
ਹਾਂਜੀ, ਉਹਨਾਂ ਨੇ ਸਿੱਟਾਂ ਧੱਕਾ ਮਾਰਨੇ।
ਕਿੰਨੇ ਜਣੇ ਸੀ ਉਹ? ਤਿੰਨ ਜਣੇ?
ਤਿੰਨ ਜਣੇ ਸੀ ਜੀ।
ਠੀਕ ਹੈ। ਕਿ ਟਾਈਮ ਕਿੰਨੇ ਵਜੇ ਦਾ ਸੀਗਾ ਜੀ?
ਟਾਈਮ ਹੈ 11:50 ਦਾ ਉਹ।
11:50 ਦਾ ਲਗਭਗ ਟਾਈਮ ਸੀ।
ਹਾਂਜੀ ਹਾਂਜੀ, ਮੈਂ ਇਕੱਲਾ ਹੀ ਸੀ ਜੀ ਦੁਕਾਨ 'ਤੇ।
ਇਕੱਲੇ ਸੀ ਜਾਂ ਕੋਈ ਦੁਕਾਨ ਤੇ ਹੋਰ ਵੀ ਸੀ? ਠੀਕ ਹੈ।
ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ, ਪਹੁੰਚਿਆ, ਆ ਗਿਆ ਸੀ?
ਪੁਲਿਸ ਆਈ ਹੈ, ਹੁਣ ਕਾਰਵਾਈ ਕਰਨਗੇ, ਉਦੋਂ ਬਾਅਦ ਦੀ ਗੱਲ ਹੈ ਜੀ।
ਜੀ, ਕੋਈ ਵੇਖਿਆ ਉਹਨਾਂ ਨੇ ਕੋਈ ਜਾਂ ਤੁਹਾਡੇ ਤੋਂ ਜਾਣਕਾਰੀ ਲੈ ਕੇ ਗਏ ਹੋਣਗੇ ਕੀ ਕੁਝ ਪੁੱਛਿਆ?
ਬਸ ਮੇਰੇ ਤੋਂ ਪੁੱਛ ਕੇ ਗਏ ਜੀ ਕਿੰਨੇ ਬੰਦੇ ਸੀ, ਕੀ ਗੱਲ ਸੀ, ਕੀ ਬਾਤ ਸੀ ਜੀ।
ਹੂੰ, ਕੀ ਲੱਗਦਾ ਮੰਡੀ ਦੇ ਵਿੱਚ ਇਹ ਤੀਜੀ ਚੌਥੀ ਘਟਨਾ ਇੱਕ ਹਫ਼ਤੇ ਦੇ ਵਿੱਚ ਹੋ ਗਈ ਹੈ, ਕੀ ਪੁਲਿਸ ਦਾ ਡਰ ਨਹੀਂ ਇਹਨਾਂ ਚੋਰਾਂ ਨੂੰ?
ਵੀ ਕਿਵੇਂ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਜੀ ਇਹ ਚੀਜ਼ ਵਿੱਚ।
ਹੂੰ
ਪ੍ਰਸ਼ਾਸਨ ਕੋਈ ਚਾਹਵੇ ਤਾਂ ਕਿਵੇਂ ਕੋਈ ਬੰਦੇ ਨੂੰ ਫੜੇ ਨਹੀਂ ਜਾਂਦੇ।
ਜੀ।
ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ।
ਹੂੰ, ਇਹ ਆਪਣੇ ਮਤਲਬ ਤੁਹਾਡੇ ਇਹ ਤੁਸੀਂ ਜਮਾਂ ਬਾਜ਼ਾਰ ਤੋਂ ਸਾਈਡ 'ਚ ਆ ਕੇ ਬਹਿ ਗਏ ਇੱਥੇ, ਇਹ ਤੁਹਾਡਾ ਕੰਮ ਆ ਜਿਹੜਾ ਕਰਿਆਨੇ ਦਾ ਇਹ?
ਇਹ ਸਾਡਾ ਹੋਲਸੇਲ ਦਾ ਕੰਮ ਹੈ ਜੀ, ਕਨਫੈਕਸ਼ਨਰੀ ਵਗੈਰਾ ਦਾ।
ਠੀਕ ਹੈ। ਚੋਰੀ ਜਿਹੜੀ ਹੋਈ ਹੈ ਕਿੰਨੇ ਦੀ ਹੋਈ ਹੈ, ਕੀ ਕੀ ਲੁੱਟ ਕੇ ਲੈ ਕੇ ਗਏ ਆ ਤੁਹਾਡੇ ਤੋਂ?
ਉਹ ਗੱਲੇ 'ਚ ਪੈਸੇ ਕੱਢ ਕੇ ਕੋਈ 1000 ਰੁਪਏ ਦੇ ਏਟੇ ਪੇਟੇ ਹੋਊਗਾ ਜੀ।
ਠੀਕ ਹੈ, ਮਤਲਬ ਤੁਸੀਂ ਜਦੋਂ ਉੱਠ ਕੇ ਪਾਸੇ ਹੋ ਗਏ ਇੱਕ ਵਾਰੀ?
ਨਾ ਜੀ, ਜਦੋਂ ਮੈਨੂੰ ਧੱਕਾ ਮਾਰਿਆ, ਮੈਂ ਬਾਹਰ ਨੂੰ ਭੱਜਣ ਲੱਗਾ, ਮੈਨੂੰ ਧੱਕਾ ਮਾਰਿਆ ਤੇ ਗੱਲੇ 'ਚੋਂ ਦੂਜਾ ਮੁੰਡਾ ਪੈਸੇ ਕੱਢ ਕੇ ਲੈ।
ਠੀਕ ਹੈ। ਇਸੇ ਜਗ੍ਹਾ ਤੇ ਬੈਠੇ ਸੀ ਤੁਸੀਂ?
ਮੈਂ ਇੱਥੇ ਖੜਾ ਸੀ, ਇੱਧਰ ਖੜਾ ਸੀ।
ਹੂੰ, ਠੀਕ ਹੈ। ਤੇ ਮਤਲਬ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤਿੰਨ ਜਣੇ ਸੀ, ਵੱਡਾ ਕੱਦ ਸੀਗਾ, ਮੂੰਹ ਬੱਧਾ ਹੋਇਆ ਸੀਗਾ, ਕੀ ਲੱਗਦਾ ਕਿ ਕੋਈ ਲੋਕਲ ਸੀ ਜਾਂ ਕੋਈ ਨਸ਼ਈ ਸੀ ਜਾਂ ਬਾਹਰੋਂ ਸੀ, ਕਿਵੇਂ ਕਿੱਦਾਂ ਦੇ ਲੱਗਦੇ ਸੀ?
ਇਹ ਮੈਂ ਕੋਈ ਪਛਾਣਦਾ ਨਹੀਂ ਜੀ, ਮੈਂ ਕਹਾਂ ਜੀ ਕੋਈ ਲੋਕਲ ਹੈ ਜਾਂ ਬਾਹਰਲੇ ਆ, ਕਿਵੇਂ ਹੈ ਤਾਂ ਨੇੜੇ ਤੇੜੇ ਦੇ ਹੀ ਹੋਣਗੇ ਜੀ।
ਹੂੰ ਜੀ।
ਕੋਈ ਬਾਹਰਲੇ ਤਾਂ ਕੋਈ ਹੈ ਨਹੀਂ, ਕੋਈ ਦੂਰ ਦੇ ਤਾਂ ਹੈ ਨਹੀਂ, ਨੇੜੇ ਤੇੜੇ ਪਿੰਡ ਦੇ ਹੋਣਗੇ ਜਾਂ ਲੋਕਲ ਹੋਣਗੇ ਜੀ।
ਹੂੰ ਹੂੰ ਬਸ
ਤੇ ਪਹਿਲਾਂ ਵੀ ਕੋਈ ਸਮਾਨ ਵਗੈਰਾ ਲੈਣ ਆਏ ਸੀ ਤੁਹਾਡੇ ਕੋਲ?
ਨਹੀਂ, ਪਹਿਲਾਂ ਨਹੀਂ ਕਿਤੇ ਆਏ ਜੀ, ਮੈਂ ਦੇਖੇ ਨਹੀਂ ਪਹਿਲਾਂ ਕਿਤੇ ਜੀ, ਮੈਂ ਪਹਿਲੀ ਵਾਰੀ ਆਈ।
ਪਹਿਲੀ ਵਾਰੀ ਆਏ ਸੀਗੇ? ਪਹਿਲਾਂ ਆ ਕੇ ਕੀ ਮੰਗਿਆ?
ਉਹਨੇ ਪਹਿਲਾਂ ਕਹਿੰਦਾ ਮੇਰਾ ਸਮਾਨ ਲਿਖੋ ਜੀ। ਮੈਂ ਕੀ ਸਮਾਨ ਲਿਖਾਂ?
ਅੱਛਾ। ਹੂੰ
ਫਿਰ ਕਹਿੰਦਾ ਜੋ ਕੁਛ ਹੈਗਾ ਕੱਢ ਦੇ ਬਾਹਰ।
ਅੱਛਾ।
ਇਹਨੇ ਕਹਿ ਕੇ ਰਿਵਾਲਵਰ ਬਾਹਰ ਕੱਢ ਲਈ।
ਠੀਕ ਹੈ।
ਰਿਵਾਲਵਰ ਕੱਢ ਲਈ, ਮੈਂ ਧੱਕਾ ਲਾ ਕੇ ਭੱਜਣ ਲੱਗਿਆ ਤੇ ਮੈਂ ਉੱਥੇ ਅੜ ਕੇ ਡਿੱਗਿਆ।
ਹੂੰ
ਮੁੜ ਕੇ ਉਹਨੇ ਮੈਨੂੰ ਦਬੋਚ ਲਿਆ, ਦੂਜੇ ਨੇ ਪੈਸੇ ਗੱਲੇ 'ਚੋਂ ਕੱਢੇ ਤੇ ਭੱਜ ਗਏ।
ਹੂੰ
ਮੋਟਰਸਾਈਕਲ ਦੇ ਨੰਬਰ ਪਲੇਟ ਤੇ ਕਾਲਾ ਰੰਗ ਕੀਤਾ ਵਾ ਸੀ।
ਠੀਕ ਹੈ। ਉਹ ਅਸਲੀ ਸੀ ਜਾਂ ਕਿਵੇਂ ਸੀ ਰਿਵਾਲਵਰ ਕੇ?
ਇਹ ਹੁਣ ਆਪਾਂ ਕਹਿ ਨਹੀਂ ਸਕਦੇ, ਆਪਾਂ ਕਿਹੜਾ ਦੇਖਿਆ ਜੀ ਅਸਲੀ ਹੈ ਕਿ ਨਕਲੀ ਹੈ।
ਠੀਕ ਹੈ।
ਆਪਾਂ ਤਾਂ ਘਬਰਾ ਗਏ ਰਿਵਾਲਵਰ ਦੇਖ ਕੇ ਜੀ।
ਹੂੰ ਹੂੰ ਕੀ ਮੰਗ ਕਰਦੇ ਹੋ? ਕੀ ਲੱਗਦਾ ਪੁਲਿਸ ਪ੍ਰਸ਼ਾਸਨ ਦਾ ਡਰ ਕਿਉਂ ਨਹੀਂ ਇਹਨਾਂ ਚੋਰਾਂ ਨੂੰ?
ਅਸੀਂ ਪ੍ਰਸ਼ਾਸਨ ਨੂੰ ਕਹਿ
ਇੰਨੇ ਦਿਨ ਦਿਹਾੜੇ, ਰਾਤ ਨੂੰ ਤਾਂ ਮੰਨ ਲਿਆ ਵੀ ਕੋਈ ਹੁੰਦਾ ਨਹੀਂ ਸੀ ਤਾਂ ਕਰਕੇ, ਆਹ ਦਿਨ ਦਿਹਾੜੇ ਕੋਈ 12 ਵਜੇ ਦਾ ਟਾਈਮ ਆ, ਦੁਨੀਆ ਆਉਂਦੀ ਜਾਂਦੀ ਆ, ਇੱਥੋਂ ਦੀ ਲੰਘਦੀ ਆ।
ਇਹ ਪ੍ਰਸ਼ਾਸਨ ਨੂੰ ਕਹਿੰਦੇ ਆ ਜੀ ਇਹਨਾਂ ਨਕੇਲ ਪਾਓ ਤੇ ਕੋਈ ਲੋਕਾਂ ਨੂੰ ਰਹਿਤ ਮਿਲੇ ਇਹਨਾਂ ਤੋਂ।
ਹੂੰ ਠੀਕ ਹੈ।
ਐ ਤਾਂ ਦਿਨ ਦਿਹਾੜੇ ਹੀ ਸਰੇਆਮ ਹੀ ਕੰਮ ਹੋ ਰਿਹਾ ਹੈ।
ਅੱਜ ਤਾਂ ਚਲੋ ਪੈਸਾ ਥੋੜਾ ਸੀ, ਨੁਕਸਾਨ ਨਹੀਂ ਹੋਇਆ, ਕੱਲ ਨੂੰ ਜਾਨੀ ਨੁਕਸਾਨ ਵੀ ਕਰ ਸਕਦੇ ਆ।
ਹਾਂ, ਕੱਲ੍ਹ ਨੂੰ ਵੱਧ ਵੀ ਹੋ ਸਕਦੇ, ਜਾਨੀ ਨੁਕਸਾਨ ਵੀ ਕਰ ਸਕਦੇ ਆ ਜੀ। ਇਹਨੇ ਕਾਰਵਾਈ ਜੀ ਹੁਣ ਆਪਾਂ ਲਿਖਾਤੀ ਰਿਪੋਰਟ ਕਰਨਗੇ ਤਾਂ ਪਤਾ ਲੱਗੂਗਾ ਜੀ।
ਹੂੰ ਪਹਿਲਾਂ ਵਾਲੇ ਚੋਰਾਂ ਦਾ ਕੋਈ ਪਤਾ ਲੱਗਿਆ
ਹਜੇ ਤੱਕ ਤਾਂ ਕੋਈ ਚੋਰਾਂ ਦਾ ਪਹਿਲਾਂ ਦਾ ਨਹੀਂ ਪਤਾ ਲੱਗਿਆ ਜੀ।
ਜੀ? ਕਿਵੇਂ ਜੀ?
ਪਹਿਲਾਂ ਵਾਲੇ ਚੋਰਾਂ ਦਾ ਕੋਈ ਪਤਾ ਨਹੀਂ ਲੱਗਿਆ ਜੀ, ਹਾਲੇ ਤੱਕ ਕੋਈ ਸੁਰਾਖ ਨਹੀਂ ਮਿਲਿਆ ਜੀ।
ਠੀਕ ਹੈ ਜੀ।
ਇਹ ਸਾਡੀ ਕਾਰਵਾਈ ਕੀਤੀ ਆ, ਗਾਹਾਂ ਇਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ ਇਹ ਬਾਅਦ ਦੀ ਗੱਲ ਹੈ ਜੀ।
ਹੂੰ ਜੀ।
ਹਾਂਜੀ,
ਕੀ ਕੀ ਲੱਗਦਾ ਕਿ ਬਾਈ ਜਿਵੇਂ ਦਿਨ ਦਿਹਾੜੇ ਇਦਾਂ ਲੁੱਟਾਂ ਖੋਹਾਂ ਹੋ ਜਾਂਦੀਆਂ, ਪਿਸਤੌਲ ਪਿਸਤੌਲ ਦਿਖਾ ਕੇ ਬੰਦੇ ਲੁੱਟ ਕੇ ਲੈ ਜਾਂਦੇ ਆ?
ਇਹ ਬਹੁਤ ਮਾੜਾ ਕੰਮ ਹੈ ਜੀ, ਕਿਸੇ ਨੂੰ ਵੀ ਲੁੱਟ ਸਕਦੇ ਆ ਜੀ।
ਹੂੰ
ਜਦੋਂ ਦਿਨ ਦੇ 12 ਵਜੇ ਹੈ ਜੀ, 12 ਵੱਜਣ ਦੇ ਬਾਵਜੂਦ ਕਿਸੇ ਨੂੰ ਵੀ ਕੁਛ, ਦੁਕਾਨਦਾਰ ਅਕਸਰ ਦੁਕਾਨ 'ਤੇ ਬਹਿਣਾ ਹੀ ਹੈ ਜੀ, ਇੱਕ ਹੋਵੇ ਦੋ ਹੋਵੇ, ਜਦੋਂ ਉਹ ਚਾਰ ਜਣੇ ਜਾਂ ਤਿੰਨ ਜਣੇ ਰਿਵਾਲਵਰ ਲੈ ਕੇ ਆ ਜਾਂਦੇ ਆ ਤੇ ਬੰਦੇ ਨਾਲ ਕਿਸੇ ਨਾਲ ਕੁਛ ਵੀ ਕਰ ਸਕਦੇ ਆ।
ਬਿਲਕੁਲ। ਹੂੰ
ਆਪਾਂ ਤਾਂ ਸਿੰਪਲ ਬੈਠੇ ਨਾ ਜੀ, ਉਹ ਆਪਦੀ ਤਿਆਰੀ ਕਰਕੇ ਆਏ ਆ, ਦੁਕਾਨਦਾਰ ਕੀ ਕਰੂਗਾ ਜੀ?
ਹੂੰ ਬਿਲਕੁਲ। ਕੀ ਲੱਗਦਾ ਸੇਫ ਆ ਆਮ ਦੁਕਾਨਦਾਰ, ਆਮ ਲੋਕ?
ਨਹੀਂ ਜੀ, ਕੋਈ ਸੇਫ ਨਹੀਂ ਦੁਕਾਨਦਾਰ ਜੀ,
ਡਰ ਮਹਿਸੂਸ ਹੁੰਦਾ?
ਡਰ ਮਹਿਸੂਸ ਹੁੰਦਾ ਹੀ ਹੁੰਦਾ ਜੀ, ਇਹਦੇ 'ਚ ਕੀ ਰੌਲਾ ਜੀ।
ਹੂੰ
ਇੱਕ ਦੁਕਾਨਦਾਰ ਇਕੱਲਾ ਬੈਠਾ ਜੀ, ਜੇ ਉੱਥੇ ਦੋ ਵੀ ਬੈਠੇ ਹੋਣ, ਚਾਰ ਜਣਿਆਂ ਦੇ ਅੱਗੇ ਕੀ ਕਰਨਗੇ ਜੀ?
ਬਿਲਕੁਲ।
ਅਕਸਰ ਜਿਹਦੇ ਜਿਹਦੇ ਕੋਲੇ ਹਥਿਆਰ ਹੈ ਜੀ, ਉਹ ਸੈਂਪਲ ਬੈਠਾ ਜੀ, ਉਹ ਕੀ ਕਰੂਗਾ ਜੀ?
ਬਿਲਕੁਲ।
ਹਾਂਜੀ।
ਉਹ ਹੁਣ ਕੁਝ ਵੀ ਕਰ ਜਾਂਦੇ, ਕੋਈ ਜਾਨੀ ਨੁਕਸਾਨ ਵੀ ਕਰ ਸਕਦੇ ਸੀ।
ਕਰ ਸਕਦੇ ਸੀ, ਕਰ ਸਕਦੇ ਸੀਗੇ ਜੀ। ਕੁਛ
ਜੇ ਨਾ ਭੱਜਦੇ ਜਾਂ ਜਾਨ ਨਾ ਬਚਾਉਂਦੇ।
ਕਰ ਸਕਦੇ ਸੀਗੇ ਜੀ।
ਜੀ ਬਿਲਕੁਲ।
ਹਾਂਜੀ।
ਨੂੰ ਕਦੋਂ ਪਤਾ ਲੱਗਿਆ ਵੀ ਤੁਹਾਡੀ ਦੁਕਾਨ ਤੇ ਜਿਹੜੀ ਲੁੱਟ ਖੋਹ ਦੀ ਘਟਨਾ ਹੋਈ ਹੈ?
ਮੈਂ ਬਾਈ ਮਾਰਕੀਟ 'ਚ ਸੀਗਾ ਤੇ ਮੈਨੂੰ ਉੱਥੇ ਫੋਨ ਆਇਆ ਕਿਸੇ ਦਾ ਕਿ ਵੀ ਐਂ ਦੁਕਾਨ 'ਤੇ ਕੋਈ ਵਾਰਦਾਤ ਹੋਈ ਹੈ, ਤੇ ਫਿਰ ਮੈਂ ਉਦੋਂ ਸਿੱਧਾ ਇੱਥੇ ਹੀ ਆਇਆ ਗਾ ਦੁਕਾਨ 'ਤੇ।
ਹੂੰ ਹੂੰ। ਤੁਹਾਨੂੰ ਅੰਕਲ ਦਾ ਫੋਨ ਗਿਆ ਸੀ?
ਨਹੀਂ, ਕਿਸੇ ਹੋਰ ਦਾ ਗਿਆ ਸੀਗਾ, ਪਾਪਾ ਤਾਂ ਉਲਝੇ ਹੋਏ ਸੀਗੇ।
ਕਿਸੇ ਹੋਰ? ਅੱਛਾ, ਜਦੋਂ ਆ ਕੇ ਵੇਖਿਆ ਕਿ ਕਿੱਦਾਂ ਦਾ ਕੋਈ ਸਮਾਨ ਸਮੂਨ ਖਿਲ ਰਿਹਾ ਸੀ ਜਾਂ ਕਿਵੇਂ ਸੀ?
ਹਾਂਜੀ। ਹਾਂਜੀ, ਆਹ ਸਮਾਨ ਸਾਰੇ ਖਿਲਰਿਆ ਹੋਇਆ ਹੈਗਾ।
ਠੀਕ ਹੈ।
ਹਾਂਜੀ।
ਕੀ ਲੱਗਦਾ ਹੁਣ ਪੁਲਿਸ ਪ੍ਰਸ਼ਾਸਨ ਤੁਹਾਡੇ ਕੋਲੇ ਪਹੁੰਚਿਆ?
ਹਾਂਜੀ, ਪੁਲਿਸ ਪਹੁੰਚ ਗਈ।
ਕੀ ਕਹਿ ਕੇ ਗਏ ਨੇ, ਕੀ ਹੁਣ
ਉਹਨਾਂ ਨੇ ਕਿਹਾ ਵੀ ਇਹ ਪਹਿਚਾਣ ਕਰਾ ਦਾਂਗੇ, ਦੇਖ ਲੈਂਦੇ ਹਾਂ ਵੀ ਬੰਦੇ ਕਿਹੜੇ ਆਏਗਾ।
ਹੂੰ
ਉਹਨਾਂ ਨੂੰ ਜਿਸ ਹਿਸਾਬ ਨਾਲ ਦੱਸਿਆ ਵੀ ਰੂਪ ਵੀ ਕਿਹੋ ਜਿਹਾ ਹੈਗਾ ਸੀ ਉਹਨਾਂ ਦੇ ਬੰਦੇ ਦਾ, ਦੇਖਣ 'ਚ ਕਿਹੋ ਜਿਹੇ ਸੀਗੇ, ਉਹ ਕਹਿੰਦੇ ਦੇਖਦੇ ਹਾਂ ਚਲੋ ਵੀ।
ਹੂੰ। ਠੀਕ ਹੈ, ਮਤਲਬ ਹਜੇ ਛਾਣਬੀਣ ਚੱਲ ਕਰ ਰਹੇ ਆ।
ਹਾਂਜੀ। ਹਾਂਜੀ, ਛਾਣਬੀਣ ਕਰ ਰਹੇ।
ਕੀ ਲੱਗਦਾ ਬਈ ਹਫਤੇ ਦੇ ਵਿੱਚ ਤੀਜੀ ਚੌਥੀ ਚੋਰੀ ਹੋ ਗਿਆ, ਪਿਸਤੌਲ ਦੀ ਨੋਕ ਤੇ ਦੁਕਾਨਦਾਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਕੀ ਪੁਲਿਸ ਦਾ ਡਰ ਨਹੀਂ ਇਹਨਾਂ ਨੂੰ?
ਨਹੀਂ ਹੈਗਾ ਜੀ, ਜਦੋਂ ਇਹ ਲੋਕਲ ਮਾਰਕੀਟ 'ਚ ਜਿਹੜੇ ਬੈਠੇ ਆਏਗਾ ਉਹ ਨਹੀਂ ਫੜ ਸਕੇ ਤਾਂ ਤੁਸੀਂ ਤਾਂ ਹੈਗੇ ਬਾਹਰੋਂ ਬਾਹਰ।
ਹੂੰ ਜੀ, ਹੈ ਤਾਂ ਤੁਸੀਂ ਲੋਕਲ ਹੀ ਆ, JAITO ਦੇ ਹੀ ਹੋ?
ਜਦ ਤੋਂ ਇਹ ਲੋਕਲ ਹੈ ਜੀ।
ਹੋਲਸੇਲ ਦਾ ਕੰਮ ਆ ਤੁਹਾਡਾ।
ਹਾਂਜੀ।
ਕਦੇ ਪਹਿਲਾਂ ਵੀ ਬਾਈ ਕੋਈ ਇਦਾਂ ਦੀ ਘਟਨਾ ਦਾ ਸਾਹਮਣਾ ਕਰਨਾ ਪਿਆ ਕੋਈ ਬਾਜ਼ਾਰ 'ਚ ਜਾਂ ਹੋਰ?
ਨਹੀਂ, ਆਪਾਂ ਨੂੰ ਤਾਂ ਨਹੀਂ ਕਰਨਾ ਪਿਆ ਹੈਗਾ, ਮਾਰਕੀਟ 'ਚੋਂ ਹੁੰਦੀ ਰਹਿੰਦੀ ਹੈ, ਤੁਸੀਂ ਦੇਖਿਆ ਹੀ ਆ, 2-3 ਦਿਨ ਪਹਿਲਾਂ ਵੀ ਹੋਈ ਹੈ।
ਠੀਕ ਹੈ। ਜਿਵੇਂ ਕੋਈ ਤੁਸੀਂ ਇੱਥੇ ਹੁਣ ਦੁਕਾਨ ਕੀਤੀ ਨੂੰ 4-5 ਮਹੀਨੇ ਹੋ ਗਏ ਲਗਭਗ, ਕੋਈ ਦੁਕਾਨ ਤੇ ਪਹਿਲਾਂ ਕੋਈ ਸਮਾਨ ਲੈਣ ਆਇਆ ਹੋਵੇ ਜਿਹਦੇ ਕੋਈ ਤੁਹਾਨੂੰ ਲੱਗਦਾ ਹੋਵੇ ਵੀ ਸ਼ੱਕੀ ਤਰੀਕੇ ਨਾਲ ਮੰਗ ਰਿਹਾ ਸੀ ਜਾਂ ਕੋਈ?
ਹਾਂਜੀ। ਹਾਂਜੀ। ਨਹੀਂ ਨਹੀਂ ਨਹੀਂ, ਇੱਦਾਂ ਨਹੀਂ ਕਦੇ ਨਹੀਂ ਲੱਗਿਆ, ਹੁਣ ਜੇ ਹੁਣੇ ਲੱਗਿਆ।
ਨਹੀਂ ਪਤਾ ਜੀ।